ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਹੋਨਾ ਜੀ, ਕਿੰਨਵਾਂ ਜਨਮ ਦਿਨ ਹੈ ਜੀ ਅੱਜ ਆਪਣਾ?
ਅੱਜ 50 ਪੂਰੇ ਕਰਕੇ 51 ਵਿੱਚ ਪਹੁੰਚ ਗਏ ਜੀ।
51ਵੇਂ ਸਾਲ ਤੇ ਚੜ ਗਏ ਹੈਂ।
ਹਾਂਜੀ।
ਤੇ ਅੱਜ ਬਲੱਡ ਡੋਨੇਟ ਕਰਨ ਆਏ ਹੋ, ਕਿੰਨਵੀਂ ਵਾਰ ਹੋ ਗਿਆ?
49 ਵਾਰ ਪਹਿਲਾਂ ਹੋ ਚੁੱਕਾ ਸੀ, ਅੱਜ 50 ਵਾਰ ਇਹ ਕਰਤਾ ਜੀ।
ਜਾਣੀ ਕਿ ਦੋਨੇ 50 50 ਪੂਰੇ ਕਰਤੇ ਹੈਂ।
ਪੂਰੇ ਕਰਤੇ, ਸੈਂਚੁਰੀ ਵੱਜ ਗਈ ਆਪਣੀ ਜੀ।
50 ਤੇ 50 100।
ਇਹ ਤੋਂ ਵੱਧ ਤਾਂ ਹੁਣ ਗਾਂਹ ਵਾਲੀ ਰਹਿੰਦੀ ਜ਼ਿੰਦਗੀ ਵਾਹਿਗੁਰੂ ਲੋਕਾਂ ਦੇ ਲੇਖੇ ਲਾ ਦੇਵੇ, ਚੰਗੇ ਪਾਸੇ ਲਾ ਦੇਵੇ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨ ਵੀਰਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਚੰਗੇ ਕੰਮਾਂ 'ਚ ਹਿੱਸਾ ਲਓ, ਚੰਗੇ ਕੰਮਾਂ ਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਪੈਂਦੀ ਹੈ, ਜਿਸ ਤਰ੍ਹਾਂ ਦੇ ਆਪਾਂ ਤਨ ਮਨ ਧਨ ਨੂੰ ਤਿੰਨਾਂ ਚੀਜ਼ਾਂ 'ਚੋਂ ਜਿਸ ਤਰ੍ਹਾਂ ਦੀ ਸੇਵਾ ਕਰ ਸਕਦੇ ਕਰਨੀ ਚਾਹੀਦੀ ਆ। ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਇਸ ਤਰ੍ਹਾਂ ਆਪਾਂ ਜੇ ਸਮਾਜ ਦੇ ਵਿੱਚ ਚੰਗੇ ਨਾਗਰਿਕ ਬਣਾਂਗੇ, ਚੰਗੇ ਆਪਣੀ ਦਿੱਖ ਦੇਵਾਂਗੇ, ਤਾਂ ਸਾਡੇ ਮਾਂ ਪਿਓ ਦਾ ਵੀ ਇਹਦੇ ਵਿੱਚ ਨਾਮ ਉੱਚਾ ਹੁੰਦਾ ਤੇ ਔਰ ਗੁਰੂਆਂ ਦੀ ਅਸੀਂ ਗੱਲ ਕਹੀ ਹੋਈ ਵੀ ਜਿਹੜੀ ਮਾਨਤਾ ਦੇ ਪੱਖ 'ਚ ਜਾਂਦੀ ਆ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ 50ਵੇਂ ਜਨਮ ਦਿਨ ਦੀਆਂ।
ਧੰਨਵਾਦ ਜੀ, ਧੰਨਵਾਦ ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਅੱਜ ਦੁਆਵਾਂ ਕੀਤੀਆਂ ਔਰ ਕਰ ਰਹੇ ਆ, ਤੇ ਅੱਗੇ ਵੀ ਇਹਨਾਂ ਲੋਕਾਂ ਤੋਂ ਮੈਂ ਆਸ ਰੱਖੂੰਗਾ ਚੰਗੇ ਪੱਖ ਤੇ ਚੰਗੀਆਂ ਜਿਹੜੀਆਂ ਦੁਆਵਾਂ ਦਿੰਦੇ ਰਹਿਣ। ਵਾਹਿਗੁਰੂ ਚੰਗੇ ਪਾਸੇ ਜਿਹੜਾ ਸਾਨੂੰ ਲਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ। ਅਸੀਂ ਕਹਿੰਦੇ ਸੈਂਚੁਰੀ ਪੂਰੀ ਕਰੇ ਤੇ 100 ਵਾਰੀ ਖੂਨਦਾਨ ਕਰੇ।